ਕੱਲਾ ਆ ਨਹੀਂਗਾ ਵੀ ਸਾਡੀ ਪੈਲੀ ਢਹਿ ਜੂ, ਕੋਈ ਗੱਲ ਨਹੀਂ, ਇਹਨੇ ਗਾਂਹ ਤੁਰ ਪੈਣਾ, ਇਹ ਗਾਂਹ ਮੁੜ ਕੇ ਕਾਬੂ ਨਹੀਂ ਆਉਣਾ। ਜੀ। ਵੀ ਪੈਸਿਆਂ ਵੱਲੋਂ ਉਹਨੇ ਕਸਰ ਨਹੀਂ ਛੱਡੀ, ਰਾਸ਼ਨ ਵੱਲੋਂ ਉਹਨੇ ਨਹੀਂ ਛੱਡੀ, ਚਾਰ ਵੱਲੋਂ ਉਹਨੇ ਨਹੀਂ ਛੱਡੀ। ਪਰ ਜਦੋਂ ਹੀ ਆਉਂਦਾ ਸੀ, ਇਧਰੋਂ ਆ ਗਿਆ ਲਾਲਜੀਤ, ਇਧਰੋਂ ਆ ਗਿਆ ਲਾਲਜੀਤ, ਇਧਰੋਂ ਆ ਗਿਆ ਲਾਲਜੀਤ, ਇਸ ਤਰ੍ਹਾਂ ਹੀ ਹੁੰਦੀ ਕਿਤੇ। ਅਸੀਂ ਸਹੁੰ, ਇਹ ਗੱਲ ਦੀ ਸਹੁੰ ਵੀ ਦੇ ਸਕਦੇ ਵੀ ਡੂਢ ਦੋ ਮਹੀਨਿਆਂ ਦੇ ਵਿੱਚ ਉਹ ਇੱਕ ਦਿਨ ਵੀ ਨਹੀਂ ਮਿਸ ਹੋਇਆ। ਜੀ। ਸਾਰੀ ਸਾਰੀ ਦਿਹਾੜੀ ਬੰਨ ਤੇ। ਤਾਂ ਭਰਾਵਾਂ ਤੌਰ ਤੇ ਇਹ ਵੀ ਨਹੀਂ ਜਾ ਕੇ ਕੋਈ ਵਿਰਕਰਾ ਕੀਤਾ ਵੀ ਮੈਂ ਮੰਤਰੀ ਆਇਆ ਵੀ ਡੁੱਸ ਕੀਤੀ, ਟਰੈਕਟਰ ਆਪ ਚਲਾਉਂਦਾ, ਸਿਕਿਉਰਿਟੀ ਕਿਤੇ ਹੁੰਦੀ, ਆਪ ਕਿਤੇ ਹੁੰਦਾ। ਇੰਨਾ ਉਹਦਾ
ਪੈਸੇ ਤੇ ਧੰਨਵਾਦ। ਸੁਖਬੀਰ ਬਾਦਲ ਜੀ ਨੇ ਬਹੁਤ ਵੰਡੇ ਨੇ।
ਉਹ ਚਲੋ ਉਹਨੇ ਜਿੱਦੇ ਆਪ ਦੇ ਤਰੀਕੇ ਨਾਲ ਦਿੱਤੇ, ਉਹਨੇ ਦਿੱਤੇ ਆਪਦੇ ਕਰਿੰਦਿਆਂ ਨੂੰ। ਇਹਨੇ ਇੱਕ ਬਾਬੇ ਨਾਨਕ ਵਾਲਿਆਂ ਦੀਆਂ 13-13 ਤੋਲੀਆਂ।
ਹੜ੍ਹਾਂ ਦੇ ਹਾਲਾਤਾਂ ਦੇ ਨਾਲ ਇੱਥੇ ਬੜੇ ਹਲਕੇ, ਬੜੇ ਪੰਜਾਬ ਦੇ ਇਲਾਕੇ, ਪੂਰਾ ਪੰਜਾਬ, ਕਈਆਂ ਥਾਵਾਂ ਤੇ ਪੂਰੇ ਪੰਜਾਬ ਦੇ ਵੱਖ-ਵੱਖ ਇਲਾਕੇ ਜਿਹੜੇ ਆ, ਉਹ ਪ੍ਰਭਾਵਿਤ ਹੋਏ। ਜੀ ਹਾਂ ਦੋਸਤੋ, ਪੱਟੀ ਹਲਕੇ ਦੇ ਪਿੰਡ ਰਾਮ ਸਿੰਘ ਵਾਲਾ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ। ਛੋਟਾ ਕਿਸਾਨ ਹੈ ਇੱਕ, ਜਿਸ ਦੀ ਮਹਿਜ 3 ਕਿੱਲੇ ਜ਼ਮੀਨ ਹੈ ਔਰ ਉਸ ਦੇ ਵਿੱਚ ਵੀ ਮਿੱਟੀ ਰੇਤਾ ਆਉਣ ਦੇ ਕਾਰਨ ਹਾਲਾਤ ਜੋ ਨੇ ਉਹ ਤਸਵੀਰਾਂ ਬਿਆਨ ਕਰ ਰਹੀਆਂ ਨੇ। ਹਾਲਾਤ ਤੁਸੀਂ ਉਹਨਾਂ ਦੇ ਘਰ ਦੇ ਵੀ ਵੇਖ ਸਕਦੇ ਹੋ ਕਿ ਉਹਨਾਂ ਦੇ ਘਰ ਦੇ ਹਾਲਾਤ ਕੀ ਨੇ, ਕਿ ਕਿਸੇ ਵੇਲੇ ਵੀ ਛੱਤਾਂ ਉਹਨਾਂ ਦੇ ਉੱਪਰ ਡਿੱਗ ਸਕਦੀਆਂ ਨੇ। ਮੇਰੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਵੀਰ ਜੀ, ਕੀ ਨਾਮ ਜੀ ਆਪਣਾ ਤੇ ਕਿਹੜਾ ਪਿੰਡ ਹੈ ਜੀ?
ਭਗਵਾਨ ਸਿੰਘ, ਪਿੰਡ ਰਾਮ ਸਿੰਘ ਵਾਲਾ।
ਕੀ ਹਾਲਾਤ ਨੇ ਹੁਣ ਜਦੋਂ ਹੜ੍ਹਾਂ ਦੀ ਸਥਿਤੀ ਦੇ ਦੌਰਾਨ ਹੁਣ ਪਾਣੀ ਲੱਥ ਗਿਆ? ਜ਼ਰੂਰ ਦੱਸਿਓ ਵੀ ਪਾਣੀ ਚੜ੍ਹਨ ਤੋਂ ਪਹਿਲਾਂ ਦੀ ਸਥਿਤੀ ਕੀ ਤੇ ਹੁਣ ਮੌਜੂਦਾ ਸਥਿਤੀ ਕੀ ਹੈ ਪਾਣੀ ਲੱਥਣ ਤੋਂ ਬਾਅਦ?
ਪਹਿਲਾਂ ਸਥਿਤੀ ਇਹੀ ਵੀ ਇੱਥੇ ਸਾਰੀ ਹਰਿਆਲੀ ਸੀ।
ਜੀ ਜੀ।
ਹੁਣ ਪਾਣੀ ਸਥਿਤੀ ਆ ਵੀ ਹਵਿਆ ਤੁਰ ਪਿਆ, ਇਹਨਾਂ ਕੰਧਾਂ ਡਿੱਗ ਲਈਆਂ।
ਜੀ ਜੀ।
ਤੇ ਸਾਰੀਆਂ ਇਹਨੇ ਦੂਜਾ, ਇਹਨੇ ਢਾਹ ਲਾ ਲਈ ਆ।
ਅੱਛਾ ਜੀ।
ਢਾਹ ਲਾਉਂਦਾ ਤੇ ਇਧਰੋਂ ਤੁਰਦਾ ਤੇ ਇਹਨੇ ਨੁਕਸਾਨ ਸਾਰਾ ਅਗਾੜੀ ਤੁਰ ਪੈਣਾ। ਇਹਦੀ ਕੰਧ ਜ਼ਰੂਰੀ ਆ ਆਪਾਂ ਨੂੰ, ਨਾਲ ਨਾਲ ਹੋ ਜਾਏ। ਅਸੀਂ ਮੰਤਰੀ ਸਾਹਿਬ ਨੂੰ ਇਹ ਬੇਨਤੀ ਕਰਦੇ ਆ ਜੀ ਵੀ ਚਲੋ ਆਹ ਜਿੰਨੀ ਕੰਧ ਇਹਨਾਂ ਪੱਥਰ ਜ਼ਰੂਰ ਲਵਾਈਏ ਇਹਦਾ, ਤੇ ਸਾਨੂੰ ਮਾਣ ਵੀ ਆ, ਭਰਾ ਤੇ ਲਵਾ ਵੀ ਉਹਨੇ ਦੇਣਾ ਹੈ।
ਜੀ।
ਕਿਉਂ ਤੇ ਸਾਨੂੰ ਬਹੁਤ ਜ਼ਿਆਦਾ ਮਾਣ ਨੇ, ਅੱਗੇ ਡੇਢ ਮਹੀਨਾ ਹੋ ਗਿਆ ਇੱਥੇ ਇੱਕ ਕੀਤੀ ਆ। ਅੱਛਾ। ਹਾਲੀ ਤੀਕਾਂ ਵੀ ਉਹਦਾ ਰਾਸ਼ਨ ਆਉਣ ਡਿਆ ਆ, ਸਪਰੇਅ ਕਰਨ ਡਿਆ। ਪਹਿਲੀ ਗੱਲ ਤੇ ਉਹਨੇ ਜਿਹੜਾ ਜਦੋਂ ਪਾਣੀ ਆਇਆ ਉਦੋਂ ਤੋਂ ਲੈ ਕੇ ਅੱਜ ਤੀਕਾਂ ਇੱਥੇ ਹਲਕੇ 'ਚ ਆ। ਚਲੋ ਆ ਸੈਸ਼ਨ 'ਚ ਗਿਆ ਦੋ ਤਿੰਨ ਦਿਨ, ਉਹ ਜਾਣਾ ਵੀ ਪੈਣਾ, ਮਜਬੂਰੀ ਉਹਦੀ, ਜਾਣਾ ਵੀ ਚਾਹੀਦਾ ਵੀ ਆ। ਤੇ ਬਾਕੀ ਜਿੰਨਾ ਹੀ ਉਹਦਾ ਧੰਨਵਾਦ ਕਰ ਦਈਏ, ਓਨਾ ਹੀ ਥੋੜਾ। ਉਹਨੇ ਬਾਬੇ ਨਾਨਕ ਵਾਲੀਆਂ 13-13 ਹੀ ਤੋਲੀਆਂ, ਉਹਨੇ ਨਹੀਂ ਵੇਖਿਆ ਵੀ ਆਮ ਆ, ਅਕਾਲੀ ਆ, ਕਾਂਗਰਸੀ ਆ।
ਜੀ।
ਉਹਨੇ ਘਰ ਹੀ ਭਰਤੇ ਅਗਲੇ।
ਅੱਛਾ ਜੀ।
ਇਹ ਗੱਲੋਂ ਕੋਈ ਲੈ ਕੇ ਵੀ ਅੱਜ ਕੱਲ੍ਹ ਇੱਥੇ ਅਕਾਲੀ ਸੱਜਣ ਆਏ ਕੋਈ ਬੰਦੇ ਪਾਰਟੀ ਦੂਜੀ ਦੇ ਵਿਰੋਧੀ ਦੇ, ਉਹਨੇ ਆਪਾਂ ਤੁਹਾਡੇ ਮੰਤਰੀ ਦਾ ਧੰਨਵਾਦ ਕਰਦੇ ਆਂ।
ਜੀ।
ਜਿੰਨੇ ਇੰਨਾ ਹੀ ਸਾਨੂੰ ਰਾਸ਼ਨ ਤੇ ਕਿਸੇ ਗੱਲੋਂ ਸਾਨੂੰ ਨੀ ਥੋੜ ਨਹੀਂ ਛੱਡੀ, ਉਹਨੇ ਸਾਡੇ ਨਾਲ ਵਿਰਕਰਾ ਹੀ ਨਹੀਂ ਕੀਤਾ। ਘੱਟੋ ਘੱਟ ਚੌਂ ਪੰਜਾਂ ਪਿੰਡਾਂ ਦੇ ਬੰਦਿਆਂ ਦੇ ਆ ਕੇ ਉਹਨਾਂ ਧੰਨਵਾਦ ਕੀਤਾ, ਕਹਿੰਦੇ ਵੀ ਉਹਦੇ ਤੀਕਾਂ ਗੱਲ ਪਹੁੰਚਾਇਓ। ਮੈਂ ਜ਼ਰੂਰ ਆ ਜਦੋਂ ਆਉਂਦਾ ਚੰਡੀਗੜ੍ਹੋਂ ਤੁਹਾਡੀ ਗੱਲ ਪਹੁੰਚਾ ਦਾਂਗੇ।
ਜੀ।
ਤੇ ਬਾਕੀ ਉਹਨਾਂ ਧੰਨਵਾਦ ਹੀ ਕੀਤਾ, ਉਹਨਾਂ ਭਾਊ ਅਸੀਂ ਇਹੋ ਜਿਹਾ ਮੰਤਰੀ ਨਹੀਂ ਹਾਲੀ ਤੀਕਾਂ ਵੇਖਿਆ।
ਜੀ।
ਕਈ ਚਲੋ ਹੁਣ ਆਪਾਂ ਨਾਂ ਲੈਨੇ ਬਾਰ-ਬਾਰ ਕਿਤੇ ਉਹ ਗੁੱਸਾ ਕਰਦੇ ਆ। ਜੀ। ਸਾਬਕਾ ਵਿਧਾਇਕ ਵੀ, ਜੀ। ਦੋਵੇਂ ਸਾਬਕਾ ਮੰਤਰੀ ਵੀ। ਜਦੋਂ ਹੁਣ ਬੰਦੇ ਨੇ ਜਿਹਨੇ ਨੇ ਕੀਤਾ ਉਹਨੂੰ ਚੰਗੇ ਨੂੰ ਚੰਗਾ, ਸੱਚ ਨੂੰ ਭੈੜੀ ਨਾਲ ਕੁੜੀ ਆ ਵਟਾ, ਸੱਚ ਨੂੰ ਬੋਲਦੇ ਆ, ਜੋ ਸੱਚ ਕਹਿੰਦੇ ਆ ਤੇ ਅਗਲੇ ਕਈ ਭਰਾ ਦੂਜੇ ਵੀ ਗੁੱਸਾ ਕਰਦੇ, ਮੰਤਰੀ ਦਾ ਕਿਉਂ ਨਾਂ ਲੈਂਦੇ? ਤੇ ਮੰਤਰੀ ਦਾ ਲਈਏ ਕਿਉਂ ਨਾ? ਮੰਤਰੀ ਨੇ ਤੇ ਕਹਿਰੀ ਕੁੜੀ ਆ, 2 ਮਹੀਨੇ ਕੇ ਇੱਕ ਛੱਡੀ ਆ। ਜੀ। ਵੀ ਪੈਸਿਆਂ ਵੱਲੋਂ ਉਹਨੇ ਕਸਰ ਨਹੀਂ ਛੱਡੀ, ਰਾਸ਼ਨਾਂ ਵੱਲੋਂ ਉਹਨੇ ਨਹੀਂ ਛੱਡੀ, ਚਾਰ ਵੱਲੋਂ ਉਹਨੇ ਨਹੀਂ ਛੱਡੀ। ਪਰ ਜਦੋਂ ਹੀ ਆਉਂਦਾ ਸੀ, ਇਧਰੋਂ ਆ ਗਿਆ ਲਾਲਜੀਤ, ਇਧਰੋਂ ਆ ਗਿਆ ਲਾਲਜੀਤ, ਇਧਰੋਂ ਆ ਗਿਆ ਲਾਲਜੀਤ, ਇਸ ਤਰ੍ਹਾਂ ਹੀ ਹੁੰਦੀ ਕਿਤੇ ਆ ਬਾਗ ਬਾਗ ਜਾਂਦਾ ਸੀ, ਆ ਲਾਲਜੀਤ ਭੁੱਲਰ ਜਾਂਦਾ ਜੀ। ਬਸ ਰਿਹਾ ਹੀ ਉਹ ਸਭਰਾਵਾਂ ਵਾਰੀਕਾ ਤੋਂ ਲੈ ਕੇ ਤੇ ਮੁੱਠਿਆਂ ਵਾਲੇ ਤੀਕਾਂ। ਜੀ। ਅਸੀਂ ਸਹੁੰ ਇਹ ਗੱਲ ਦੀ ਸਹੁੰ ਵੀ ਦੇ ਸਕਦੇ ਵੀ 2 ਮਹੀਨਿਆਂ ਦੇ ਵਿੱਚ ਉਹ ਇੱਕ ਦਿਨ ਵੀ ਨਹੀਂ ਮਿਸ ਹੋਇਆ। ਜੀ। ਸਾਰੀ ਸਾਰੀ ਦਿਹਾੜੀ ਬੰਨ ਤੇ। ਨਾਲ ਉਹਦਾ ਪ੍ਰਸ਼ਾਸਨ ਵੀ, ਪ੍ਰਸ਼ਾਸਨ ਦਾ ਵੀ ਬਹੁਤ ਧੰਨਵਾਦ ਵੀ ਜਿਨ੍ਹਾਂ ਨੇ ਬਹੁਤ ਮਿਹਨਤ ਕਰਕੇ ਵੀ ਦਰਿਆ ਬਚਾਇਆ, ਬੰਨ ਬਚਾਇਆ। ਜੀ। ਹੁਣ ਸਾਨੂੰ ਮਜਬੂਰੀ ਆ ਵੀ ਸਾਡੀ ਢਾਹ ਲੱਗ ਗਈ ਪੈਲੀ।
ਢਾਹ ਲੱਗ ਗਈ ਆ।
ਹੁਣ ਸਾਨੂੰ ਜੇ ਜ਼ਰੂਰੀ ਮਜਬੂਰੀ ਆ ਵੀ ਸਾਡੀ ਕੰਧ ਹੋਵੇ, ਜਿੰਨੇ ਚਿਰ ਕੰਧ ਨਹੀਂ ਹੁੰਦੀ, ਓਨੇ ਚਿਰ ਸਾਡਾ ਮਸਲਾ ਹੱਲ ਨਹੀਂਗਾ। ਇਹ ਕੁੜੀ ਇਹਨੇ ਕੱਲਾ ਆ ਨਹੀਂਗਾ ਵੀ ਸਾਡੀ ਪੈਲੀ ਢਹਿ ਜੂ, ਕੋਈ ਗੱਲ ਨਹੀਂ, ਇਹਨੇ ਗਾਂਹ ਤੁਰ ਪੈਣਾ, ਇਹ ਗਾਂਹ ਮੁੜ ਕੇ ਕਾਬੂ ਨਹੀਂ ਆਉਣਾ। ਜੀ। ਕੰਧ ਅੱਗੇ ਜਿਉਂ ਤੇ ਕਦੇ ਸਾਡੇ ਆਉਣ ਤੋਂ ਪਹਿਲਾਂ ਦੀ ਗੁਰਚੇਤ ਸਿੰਘ ਨੇ ਕਰਵਾਈ ਉਦੋਂ ਦੀ ਕੰਧ, ਕੰਧ ਉਹਨੇ ਲਈ ਆ ਸੋਢਾ। ਤੇ ਮੰਤਰੀ ਸਾਹਿਬ ਨੂੰ ਹੱਥ ਜੋੜ ਕੇ ਇਹੋ ਬੇਨਤੀ ਕਰਦੇ ਆ ਵੀ ਆਪਾਂ ਕੰਧ ਇਹਦੀ ਜ਼ਰੂਰ ਕਰਵਾ ਦਈਏ, ਇਹਦਾ ਵਿੱਚ ਸਾਰੇ 25-30 ਪਿੰਡਾਂ ਨੂੰ ਫਾਇਦਾ ਹੈ। ਤੇ ਗੱਲ ਕੋਈ ਵੀ ਨਹੀਂ, 3.5 ਕਿੱਲਿਆਂ ਦੀ ਚੌਂ ਦੀ ਕੰਧ ਆ ਸਾਰੀ।
3.5 ਚੌਂ ਕਿੱਲੇ।
ਆਹੋ, ਕੋਈ ਬਹੁਤੀ ਲੰਮੀ ਕੰਧ ਨਹੀਂ ਗੀ, ਇਹ ਨਹੀਂ ਵੀ ਕੋਈ 20-30 ਕਿੱਲਿਆਂ ਦੀ ਆ, 3.5 ਕਿੱਲਿਆਂ ਦੀ ਕੰਧ, ਕੰਧ ਹੋ ਜੇ ਤੇ ਸਾਡੀ ਸਾਰੀ ਉਮਰ ਲਈ ਮਜ਼ਬੂਤੀ ਹੈ।
ਤੇ ਹਾਲਾਤ ਕੀ ਨੇ ਘਰ ਦੇ ਬਰਸਾਤਾਂ ਦੇ ਕਾਰਨ, ਕਿਉਂਕਿ ਇੱਕ ਮਹੀਨਾ ਬਰਸਾਤਾਂ ਵੀ ਰਹੀਆਂ ਤੇ ਪੈਲੀ ਵੱਲ ਨੂੰ ਜਦੋਂ ਵੇਖਦੇ ਉਦੋਂ ਤੇ ਵੇਖਦੇ ਹੋਣੇ ਆ ਵੀ ਇੱਥੇ ਤੇ ਰਿਹਾ ਹੀ ਕੁਝ ਨਹੀਂ। ਫਿਰ ਗੁਜ਼ਾਰਾ ਕਿਵੇਂ ਹੋਇਆ? ਉਹਨਾਂ ਚੋਂਦੀਆਂ ਛੱਤਾਂ ਥੱਲੇ ਰਹੇ ਕਿਸ ਤਰ੍ਹਾਂ? ਤੁਹਾਡੇ ਸਮੇਤ ਇੱਧਰ ਇਲਾਕੇ ਦੇ ਲੋਕ, ਮੁੱਠਿਆਂ ਵਾਲੇ ਦੇ, ਹੋਰ ਪਿੰਡਾਂ ਦੇ ਲੋਕਾਂ ਨੂੰ ਕਿਹੜੀਆਂ ਮੁਸ਼ਕਲਾਂ ਆਈਆਂ?
ਮੈਂ ਨਾ ਸਾਨੂੰ ਜਿੰਨਾ ਪਾਣੀ ਦੀ ਪ੍ਰੋਬਲਮ ਆਈ, ਸਾਨੂੰ ਤੇ ਐਂ ਲੱਗਦੀ ਛੱਤ ਡਿੱਗ ਦੇਣੀ। ਸਾਡਾ ਤੇ ਚਲੋ ਐਵੇਂ ਆਖ ਕੇ ਜਿੰਨਾ ਫੜੀ ਬਾਂਹ ਮੰਤਰੀ ਸਾਹਿਬ ਨੇ ਫੜੀ ਆ, ਸਾਰੇ ਮੁਲਕ ਦੀ ਫੜੀ ਉਹਨੇ। ਜੀ। 2 ਹੋ ਗਏ ਮਹੀਨੇ, ਉਹਨੇ ਕਿਸੇ ਗੱਲ ਦੀ ਯਾਰ ਘਾਟ ਹੀ ਨਹੀਂ ਛੱਡੀ। ਅੱਜ ਉਹਨੂੰ ਜੋ ਮਰਜ਼ੀ ਕੋਈ ਆਖੀ ਜਾਵੇ, ਇਹੋ ਜਿਹਾ ਬੰਦਾ ਨਾ ਲੱਭਣਾ ਤੇ ਨਾ ਲੱਭੂਗਾ।
ਅੱਛਾ ਜੀ।
ਚਲੋ ਕਈ ਆਏ ਆ, ਕਈ ਸਾਡੀਆਂ 45-46 ਸਾਲ ਦੀ ਉਮਰ ਹੋ ਗਈ ਆ। ਜੀ। ਕਈਆਂ ਆਉਣਾ, ਕਈਆਂ ਜਾਣਾ, ਚਲੋ ਪਤਾ ਤੇ ਘੰਟੇ ਦਾ ਵੀ ਨਹੀਂ। ਬਾਕੀ ਮੰਤਰੀ ਇਹੋ ਜਿਹਾ ਬੰਦਾ ਨਹੀਂ ਹਾਲੀ ਤੀਕਾਂ ਜਿਹਨੇ ਆਪ ਜਾ ਕੇ ਤੋੜੇ ਚੁੱਕੇ ਆ, ਆਪ ਲੋਕਾਂ ਜਾ ਕੇ ਵਿਚਰਿਆ, ਵਿਚਰਿਆ ਵੀ ਇਸ ਤਰ੍ਹਾਂ ਭਰਾਵਾਂ ਤੌਰ ਤੇ, ਇਹ ਵੀ ਨਹੀਂ ਜਾ ਕੇ ਕੋਈ ਵਿਤਕਰਾ ਕੀਤਾ ਵੀ ਮੈਂ ਮੰਤਰੀ ਆਇਆ ਵੀ ਡੁੱਸ ਕੀਤੀ, ਟਰੈਕਟਰ ਆਪ ਚਲਾਉਂਦਾ, ਸਿਕਿਉਰਿਟੀ ਕਿਤੇ ਹੁੰਦੀ, ਆਪ ਕਿਤੇ ਹੁੰਦਾ। ਇਹੋ ਜਿਹਾ ਬੰਦਾ ਬਹੁਤ ਜ਼ਿਆਦਾ, ਤੁਸੀਂ ਵੀ ਇਹਦੇ ਵੀਡੀਓ ਵੇਂਹਦੇ ਰਹੇ ਜੇ। ਜੀ। ਤੇ ਜਿੰਨਾ ਵੀ ਉਹਦਾ ਭਰਾ ਦਾ ਧੰਨਵਾਦ ਅਸੀਂ ਤੇ ਕਰਦੇ, ਜਿਹਨੇ 2 ਮਹੀਨੇ ਹੋ ਗਏ, ਜਿਹਨੇ ਇੱਕ ਵੱਢਿਓ ਯਾਰ ਬਾਂਹ, 25-30 ਪਿੰਡਾਂ ਦੀ ਬਾਂਹ ਫੜੀ ਆ। ਜੀ। ਫਿਰ ਜਿੰਨਾ ਹੀ ਉਹਦਾ ਜ਼ੋਰ ਲੱਗਾ, ਉਹਨੇ ਆਪਦਾ ਪੂਰਾ ਤਣਿਆਂ ਤੱਕ ਰਿਹਾ। ਜੀ। ਪ੍ਰਸ਼ਾਸਨ ਵੱਲੋਂ ਕਿਸੇ ਗੱਲੋਂ, ਇੱਕ ਪਾਸੇ ਪਾਣੀ ਵਗਦਾ, ਦੂਜੇ ਪਾਸੇ ਤੇਲ ਤੇ ਪੈਸਾ ਵਗਦਾ।
ਅੱਛਾ ਜੀ।
ਇੰਨਾ ਉਹਦਾ
ਪੈਸੇ ਤੇ ਧੰਨਵਾਦ। ਸੁਖਬੀਰ ਬਾਦਲ ਜੀ ਨੇ ਬਹੁਤ ਵੰਡੇ ਨੇ।
ਉਹ ਚਲੋ ਉਹਨੇ ਜਿੱਦੇ ਆਪਦੇ ਤਰੀਕੇ ਨਾਲ ਦਿੱਤੇ, ਉਹਨੇ ਦਿੱਤੇ ਆਪਦੇ ਕਰਿੰਦਿਆਂ ਨੂੰ। ਇਹਨੇ ਇੱਕ ਬਾਬੇ ਨਾਨਕ ਵਾਲਿਆਂ ਦੀਆਂ 13-13 ਤੋਲੀਆਂ। ਜੀ।
ਇਹਨੇ ਇਹ ਨਹੀਂ ਆਖਿਆ ਵੀ ਜਾਂ ਅਕਾਲੀ ਆ ਜਾਂ ਕਾਂਗਰਸੀ, ਉਹਨੇ ਤੇ ਆਪਦੇ ਕਰਿੰਦਿਆਂ ਨੂੰ ਪੈਸੇ ਦੇ ਕੇ ਗਿਆ ਜਿਨ੍ਹਾਂ ਤੋਂ ਵੋਟਾਂ ਲੈਣੀਆਂ। ਅਸੀਂ ਇੱਕ ਪਾਸੇ ਇਹਨੇ ਇੱਕ ਪਾਸੇ ਵੱਢਿਓਂ ਦਿੱਤੇ ਆ ਵੀ ਨਾ ਕੋਈ ਅਕਾਲੀ ਵੇਖਿਆ ਨਾ ਕਾਂਗਰਸੀ ਵੇਖਿਆ, ਕੋਈ ਵੀ ਸਾਡੇ ਪੰਜਾਂ ਛੇਆਂ ਪਿੰਡਾਂ ਚਲੇ ਜਾਓ, ਇੱਕ ਬੰਦਾ ਵੀ ਅਕਾਲੀ ਕਹਿ ਦੂ ਵੀ ਨਹੀਂ ਸਾਡੇ ਘਰੇ ਪਏ ਆ।
ਕੰਧ ਦੀ ਤੁਸੀਂ ਹੁਣ ਮੰਗ ਕਰ ਰਹੇ ਹੋ, ਇਹ ਪੱਥਰ ਦੀ ਕੰਧ ਜਾਂ ਕਿਵੇਂ ਦੀ? ਇੱਥੇ ਜਿਹੜਾ ਉਹਨਾਂ ਨੂੰ ਬੇਨਤੀ ਕਰਨੀ ਚਾਹੋਗੇ ਹੁਣ ਪ੍ਰਸ਼ਾਸਨ ਨੂੰ ਜਾਂ ਆਪਣੇ ਹਲਕੇ ਦੇ ਵਿਧਾਇਕ ਨੂੰ ਵੀ ਇੱਥੇ ਆ ਕੇ ਵੇਖੋ ਹੁਣ ਪਾਣੀ ਲੱਥਣ ਤੋਂ ਬਾਅਦ ਕਿ ਜਿਹੜਾ ਇੱਥੋਂ ਦੇ ਹਾਲਾਤ ਨੇ?
ਅਸੀਂ ਤੇ ਇਹੋ ਬੇਨਤੀ ਕਰਦੇ ਹਾਂ ਵੀ ਪਹਿਲਾਂ ਤੇ ਆ ਕੇ ਜਾਇਜ਼ਾ ਲਵੇ। ਇਹ ਪੱਥਰ ਦੀ ਕੰਧ ਹੋਣੀ ਹੈ, ਇੱਟਾਂ ਦੀ ਕੰਧ ਥੋੜਾ ਹੋਣੀ ਹੈ। ਹਾਂਜੀ। ਇਹ ਲੱਗਣੀ, ਪੱਥਰ ਹੀ ਲੱਗਣਾ ਇੱਥੇ। ਜੀ। ਜਿਸ ਤਰ੍ਹਾਂ ਸਭਰਾਵੀਂ ਲੱਗਾ ਹੈ, ਇਸ ਤਰ੍ਹਾਂ ਹੀ ਹੁਣ ਆ ਕੇ ਇੱਥੇ ਪੱਥਰ ਲੱਗਿਆ ਵੀ ਤੁਹਾਨੂੰ ਦੱਸਿਆ ਵੀ ਆਹ ਤੁਰ ਪਿਆ, ਤੁਸੀਂ ਕੈਮਰਾਮੈਨ ਨੂੰ ਮਾੜਾ ਜਿਹਾ ਵਿਖਾਇਓ ਇੱਧਰ। ਜੀ, ਜੀ। ਤੇ ਸਾਰੀ ਇਹਨੇ ਢਾਹ ਲਾ ਲਈ ਹੈ ਤੇ ਕੰਧ ਇਹਨੇ ਸਾਰੀ ਲਈ ਹੈ ਸੁੱਟ। ਜੀ। ਤੇ ਸਾਡੀ ਤੇ ਹੱਥ ਜੋੜ ਕੇ ਬੇਨਤੀ ਹੈ ਵੀ ਇਹਨੂੰ ਕਾਬੂ ਕਰ ਕੇ ਜਾਂ ਇਹ ਕਾਬੂ ਤੋਂ ਬਗੈਰ ਹੋ ਗਿਆ, ਮੁੜ ਕੇ ਇਹਨੇ ਕਾਬੂ ਨਹੀਂ ਹੋਣਾ।
ਧੰਨਵਾਦ ਜੀ। ਸੋ ਪਿੰਡ ਰਾਮ ਸਿੰਘ ਵਾਲਾ ਤੋਂ ਭਗਵਾਨ ਸਿੰਘ ਜੀ ਸਨ, ਜਿਨ੍ਹਾਂ ਦੇ ਨਾਲ ਸਾਡੀ ਗੱਲਬਾਤ ਹੋਈ। ਆਪਣਾ ਫੋਨ ਨੰਬਰ ਵੀ ਬੋਲ ਦਿਓ ਤਾਂ ਜੋ ਕਿਸੇ ਨੇ ਸੰਪਰਕ ਕਰਕੇ ਕੋਈ ਸਹਾਇਤਾ ਵੀ ਕਰਨੀ ਹੋਵੇ ਇੱਧਰ ਤੱਕ ਹੀ ਤੁਹਾਡਾ ਸੰਪਰਕ ਨੰਬਰ ਆਪਣੇ ਬਾਰੇ ਦੱਸ ਦਿਓ। ਅਪੀਲ ਕੀ ਹੈ ਦਾਨੀ ਸੱਜਣਾਂ ਨੂੰ ਵੀ?
ਦਾਨੀ ਸਾਡਾ ਨੂੰ ਤੇ ਵੀਰ ਦਾਨੀ ਇਹਨਾਂ ਵੀਰਾਂ ਨੂੰ ਬੇਨਤੀ ਤੋਂ, ਪਰ ਬੌੜਦਾ ਕੋਈ ਨਹੀਂ, ਬੌੜਿਆ ਕੱਲਾ ਮੰਤਰੀ ਆ। ਤੇ ਜਿਹੜੇ ਬੰਦੇ ਨੇ ਬੌੜਨਾ, ਧੰਨਵਾਦ ਉਹਦਾ ਮੀਡੀਆ 'ਚ ਹੋਣਾ ਹੀ ਹੋਣਾ। ਜੀ। ਚਾਹੇ ਭਾਵੇਂ ਉਹ ਵਿਰੋਧੀ ਹੋਵੇ, ਚਾਹੇ ਉਹ ਆਮ ਪਾਰਟੀ ਦਾ ਹੋਵੇ, ਚਾਹੇ ਬਾਹਰ ਦਾ, ਚਾਹੇ ਉਹ ਬਾਹਰ ਦਾ ਕੋਈ ਵੀਰ ਹੋਵੇ, NRI ਵੀਰ ਹੋਵੇ। ਜੀ। ਬਾਕੀ ਜਿਹੜਾ ਵੀਰ ਆਊਗਾ, ਉਹਦਾ ਵੀਰ ਦਾ ਧੰਨਵਾਦ ਕਰਾਂਗੇ। ਜਿਹਨੇ ਫਿਰ ਜਿਹੜਾ ਨਹੀਂ ਆ, ਜਿਹੜਾ ਆਇਆ, ਉਹਦਾ ਤੇ ਹੋਣਾ ਹੀ ਹੋਣਾ।
ਨੰਬਰ ਬੋਲ ਦਿਓ ਆਪਣਾ।
ਨੰਬਰ ਮੇਰਾ 76579 ਤੇ 51632।
ਇੱਕ ਵਾਰ ਫਿਰ ਬੋਲ ਦਿਓ ਜੀ।
76579 ਤੇ 51632। ਇਹ ਨਹੀਂ, ਮੈਂ ਇੱਕ ਬੇਨਤੀ ਹੋਰ ਕਰਾਂ ਤੁਹਾਡੇ ਮੀਡੀਆ ਰਾਹੀਂ, ਇੱਕ ਥਾਂ ਤੇ ਢੇਰੀ ਦੀ ਨਾ ਢੇਰੀ ਕਰੀ ਜਾਓ, ਇੱਥੇ ਸਾਰੇ ਗਾੜੀ ਮਰੇ ਆ। ਜੀ। ਨੁਕਸਾਨ ਸਾਰਿਆਂ ਦਾ ਆ, ਜਿੱਥੇ ਕੋਈ ਭੈਣ ਭਰਾ ਬਾਹਰੋਂ ਆਉਂਦੇ ਨਾ ਕੋਈ, ਇਹ ਨਹੀਂ ਵੀ ਇੱਕ ਥਾਂ ਤੇ ਆਪਾਂ ਕਰ ਲਈਏ ਜਾਂ ਇੱਥੋਂ ਰੋੜ ਕੇ ਤੇ ਪਿੱਛੇ ਮਿੱਟੀ ਪਾਈ ਦਾ ਕੀ ਫਾਇਦਾ ਆਪਾਂ ਨੂੰ? ਜੀ। ਇਹਦੀ ਇੰਨੀ ਕੁ ਬੇਨਤੀ ਹੈ ਵੀ ਸਾਰਿਆਂ ਨੂੰ ਹੱਥ ਜੋੜ ਕੇ ਜਿਹੜਾ ਕੋਈ ਭਰਾ ਆਉਂਦਾ ਨਾ, ਤੇ ਆ ਕੇ ਗਾਲ ਸਾਰਿਆਂ ਦੀ ਸਾਰ ਲਵੇ, ਸਾਰਿਆਂ ਨੂੰ ਗਾੜੀ ਵੇਖੇ ਵੀ ਵੇਖੋ, ਇੱਕ ਆਖਣਾ ਇਹ ਨਾ ਵੀ ਵੇਖੋ ਜਿੱਦਾਂ ਮੰਤਰੀ ਨੇ ਆਖਿਆ 13 13 ਤੋਲੀਆਂ, ਇਸ ਤਰ੍ਹਾਂ ਤੋਲੋ। ਇਹ ਨਹੀਂ ਵੀ ਆਏ ਇੱਕ ਦੇ ਘਰ ਨੂੰ ਭਰਤਾ ਤੇ ਦੂਜਾ ਭੁੱਖਾ ਰਹੇਗਾ ਤੇ ਉਹਦਾ ਫਿਰ ਦਿੱਤੇ ਦਾ ਵੀ ਕੀ ਫਾਇਦਾ। ਜੀ। ਇੰਨਾ ਕਰਦਾ, ਧੰਨਵਾਦ।
ਸੋ ਤੁਸੀਂ ਬਣੇ ਰਹੋ ਸਾਡੇ ਨਾਲ। ਹਾਲਾਤ ਜੋ ਨੇ ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਤਸਵੀਰਾਂ ਦੇ ਰਾਹੀਂ ਵੀ ਵਿਖਾਏ ਜਾਣ। ਇੱਥੇ ਕਿਸਾਨ ਭਰਾਵਾਂ ਦੇ ਵੱਲੋਂ ਇੱਕ ਮੰਗ ਰੱਖੀ ਗਈ ਹੈ ਕਿ ਜਿਹੜੀ ਢਾਹ ਨਾ ਲੱਗੇ, ਇੱਥੇ ਪੱਥਰਾਂ ਦੀ ਕੰਧ ਹੋ ਜੇ, ਅਤੇ ਇਹੀ ਉਹਨਾਂ ਨੇ ਬੇਨਤੀ ਕੀਤੀ ਪ੍ਰਸ਼ਾਸਨ ਪਾਸੋਂ, ਸਰਕਾਰ ਪਾਸੋਂ। ਤੁਸੀਂ ਵੀ ਬਣੇ ਰਹੋ ਸਾਡੇ ਨਾਲ, ਅਸੀਂ ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, PUNJAB NOW TV USA, Tarn Taran.